ਸਾਢੇ ਤਿਹੱਤਰ ਸਾਲ ਦਾ ਹੋ ਗਏ ਜੀ।
ਹੋ ਗਏ ਜੀ ਤੁਸੀਂ? ਠੀਕ ਹੈ, ਤੇ ਪਰ ਤੁਸੀਂ ਹਰ ਰੋਜ਼ ਲੈ ਕੇ ਜਾਂਦੇ ਹੋ ਕੱਖ ਕੱਖ ਵੱਢ ਕੇ ਜੀ ਇਹ ਹਰੇ ਜੀ?
ਹਾਂ ਜੀ, ਮੈਂ ਹਰ ਰੋਜ਼ ਕੱਖ ਲੈ ਕੇ ਆਉਣਾ ਹੈ।
ਹੂੰ।
ਛੇ ਵਜੇ ਮੈਂ ਆ ਕੇ ਵਾਢੇ 'ਚ ਬਹਿ ਜਾਂਦਾ ਤੇ ਸਮਝ ਲਓ ਵੀ ਪੱਚੀ ਡੰਗਰਾਂ ਦੇ ਪੱਠੇ ਵੱਢ ਕੇ ਮੈਂ ਹਰ ਰੋਜ਼ ਵੱਢਦਾ, ਮੇਰੇ ਹਰ ਰੋਜ਼ ਦਾ ਕੰਮ ਹੈ।
ਠੀਕ ਹੈ ਜੀ। ਅੱਛਾ। ਹਾਂਜੀ। ਕਿੰਨੇ ਟਾਈਮ 'ਚ ਵੱਢ ਕੇ ਲੈ ਵੱਢਣ ਵੱਢ ਦਿੰਦੇ ਹੋ ਜੀ ਤੁਸੀਂ?
ਮੈਂ ਇਹ ਜੀ ਡੇਢ ਘੰਟੇ ਦੇ ਵਿੱਚ ਵੱਢ ਦਿੰਦਾ ਜੀ।
ਠੀਕ ਹੈ ਜੀ, ਡੇਢ ਘੰਟੇ 'ਚ।
ਹਾਂਜੀ।
ਤੇ ਉਦੋਂ ਬਾਅਦ ਜਾ ਕੇ ਫਿਰ ਉਹ ਪਾਉਣੇ ਵੀ ਹੋ ਜੀ, ਹਾਂ, ਕੁਤਰ ਕੇ ਉਹਨਾਂ ਨੂੰ?
ਕੁਤਰ ਕੇ ਜੀ ਅਸੀਂ ਜਾਣੀ ਜਿਹੜਾ ਸਾਡਾ ਡੇਅਰੀ ਦਾ ਪ੍ਰੋਗਰਾਮ ਹੈ, ਇਹ ਦੋ ਵਜੇ ਦਾ ਜੀ, ਚਾਹੇ ਸਵੇਰ ਹੈ, ਰਾਤ ਨੂੰ ਵੀ ਦੋ ਵਜੇ ਉੱਠਣਾ ਤੇ ਦਿਨੇ ਵੀ ਦੋ ਵਜੇ ਪੱਠੇ ਪਾਉਣੇ।
ਹੂੰ ਹੂੰ। ਹਾਂਜੀ। ਠੀਕ ਹੈ ਜੀ।
ਅਸੀਂ ਦੋ ਵਜੇ ਪੱਠੇ ਕੁਤਰ ਕੇ ਸਾਰੇ ਮਾਲ ਨੂੰ ਪਾਉਣਾ ਜੀ, ਉਦੋਂ ਬਾਅਦ ਫਿਰ ਸ਼ਾਮ ਨੂੰ ਕੁਤਰ ਕੇ ਰੱਖ ਲੈਣੇ ਹਾਂ।
ਹਾਂਜੀ। ਹੂੰ।
ਰਾਤ ਨੂੰ ਫਿਰ ਇਹਨਾਂ ਨੂੰ ਦੋ ਵਜੇ ਪੱਠੇ ਪਾ ਕੇ ਉਦੋਂ ਬਾਅਦ ਚੋਆਈ ਕਰਦੇ।
ਅੱਛਾ, ਤੇ ਰਾਤ ਨੂੰ ਸੌਂਦੇ ਕਿੰਨੇ ਵਜੇ ਹੋ ਜੀ ਫਿਰ ਤੁਸੀਂ?
ਸੌਂਦੇ ਜੀ ਅਸੀਂ, ਗੱਲ ਸੁਣੋ ਜੀ, ਚੌਵੀ ਘੰਟਿਆਂ ਦੇ ਵਿੱਚੋਂ
ਹੂੰ। ਹਾਂਜੀ।
ਅਸੀਂ ਅਠਾਰਾਂ ਉੱਨੀ ਘੰਟੇ ਕੰਮ ਕਰਕੇ ਛੇ ਘੰਟੇ ਸੌਂਦੇ ਹਾਂ ਜੀ ਦਿਨ ਰਾਤ।
ਦਿਨ।